ਦੇਖੋ ਜੀ, ਮੱਝ ਖੜੀ ਹੈ ਬਿਲਕੁਲ ਸੱਜਰ ਸੂਈ, ਨਾਲ ਗਾਂ। ਲੇਵਾ ਦੇਖੋ ਤੁਸੀਂ, ਸਭ ਤੋਂ ਪਹਿਲੀ ਗੱਲ ਆ ਜਾਨਵਰ ਦੇਖੋ, ਜਾਨਵਰ ਦਾ ਲੇਵਾ ਦੇਖੋ, ਮੱਝ ਦੇਖੋ ਕਿੰਨੀ ਸੋਹਣੀ ਖੜੀ। ਬਾਈ ਬਾਲਟੀ ਲਈ ਖੜਾ, ਚੋਂਦਾ ਉਹ, ਧਾਰਾਂ ਧੁਰਾਂ ਮਾਰ ਕੇ ਦੇਖਦਾ ਉਹ ਬਾਈ। ਲਿਆ ਕੇ ਪਾਣੀ ਬਾਈ ਨੇ ਧਾਰਾਂ ਮਾਰ ਕੇ ਦੇਖੋ, ਹੁਣ ਬਾਲਟੀ ਲੈ ਗਿਆ। ਦੇਖੋ, ਆਹ ਦੇਖੋ ਬੱਚਾ ਤੇ ਗਾਂ ਕਿੰਨੀ ਸੋਹਣੀ ਖੜੀ। ਦੇਖੋ ਜੀ, ਇੱਧਰ ਦੇਖੋ ਗਾਂ ਤੇ ਲੇਵਾ ਦੇਖੋ ਤੁਸੀਂ ਗਾਂ ਦਾ ਕਿੱਡਾ ਹਵਾਨਾ, ਬਿਲਕੁਲ ਸੱਜਰ ਸੂਈ ਹੈ। ਦੇਖੋ, ਵੀਡੀਓ ਨੂੰ ਸ਼ੇਅਰ ਵੱਧ ਤੋਂ ਵੱਧ ਸ਼ੇਅਰ ਕਰੋ, ਪੇਜ ਨੂੰ ਕਰੋ ਫੋਲੋ, ਚੈਨਲ ਨੂੰ ਕਰੋ ਸਬਸਕ੍ਰਾਈਬ। ਵੀਡੀਓ ਨੂੰ ਬਣੇ ਰਹੋ, ਵੀਡੀਓ ਨੂੰ ਸ਼ੇਅਰ ਕਰੋ ਤੇ ਅੱਗੇ ਤੋਂ ਇਹੋ ਜਿਹੀਆਂ ਵੀਡੀਓ ਦੇਖਣ ਵਾਸਤੇ ਪੇਜ ਨੂੰ ਕਰੋ ਫੋਲੋ। ਦੇਖੋ ਤੁਸੀਂ, ਧਾਰਾਂ ਪਈ ਜਾਂਦੀਆਂ ਡੱਬਵਾਲੀ ਮੰਡੀ ਤੇ, ਬਹੁਤ ਸੋਹਣੇ ਪਸ਼ੂ ਆਏ ਆ, ਤੁਸੀਂ ਦੇਖ ਸਕਦੇ ਹੋ। ਇੱਧਰ ਦੇਖੋ ਗਾਈਆਂ ਖੜੀਆਂ, ਇੱਧਰ ਡੱਬੀਆਂ ਕਿੰਨੀਆਂ ਸੋਹਣੀਆਂ, ਇੱਧਰ ਤਾਜ਼ੀ ਸੂਈ ਗਾਂ ਖੜੀ ਹੈ। ਦੇਖੋ ਇੱਧਰ ਬੱਚੇ, ਗਾਈਆਂ ਤੇ ਆ ਮੱਝ ਦੇਖੋ। ਹੁਣ ਜਿਹੜਾ ਸਿੰਗਲ ਸਿੰਗਲ ਪਸ਼ੂ ਵਿੱਚ ਨਾਲ ਅਗਲਾ ਦੋ ਗਾਈਆਂ ਮੱਝਾਂ ਲੈ ਆਉਂਦਾ, ਉਹ ਫਿਰ ਮੱਝਾਂ ਹੀ ਠੱਲ ਲੈਂਦੇ ਆ ਆਪਦੇ ਏਰੀਏ 'ਚ, ਨਹੀਂ ਤਾਂ ਫਿਰ ਕੱਲੀਆਂ ਮੱਝਾਂ ਤੇ ਫਿਰ ਕੱਲੀਆਂ ਮੱਝੀਆਂ ਦਾ ਹੀ ਅਗਲੇ ਪਾਸੇ ਮੰਡੀ ਨਾਲ ਹੀ ਵਿੱਚ ਰਲਦੀ ਆ, ਪਰਲੇ ਪਾਸੇ ਉਹ ਸ਼ੁਰੂ ਹੋ ਜਾਣੀ, ਉਹ ਵੀ ਆਪਾਂ ਤੁਹਾਨੂੰ ਦਿਖਾਉਂਦੇ ਆ। ਦੇਖੋ ਕਿੰਨੇ ਸੋਹਣੇ ਜਾਨਵਰ ਖੜੇ ਆ, ਗਾਈਆਂ ਦੇਖੋ ਤੁਸੀਂ, ਇੱਧਰ ਸੌਦਾ ਹੋਈ ਜਾਂਦਾ, ਤੋਰ ਕੇ ਦੇਖਣਗੇ ਗਾਂ ਨੂੰ। ਲੇਵਾ ਦੇਖੋ ਤੁਸੀਂ ਗਾਂ ਦਾ, ਨਾ ਦੇਖੋ, ਨਹੀਂ ਨਹੀਂ ਨਿਆਣਾ ਪਾਲਿਆ ਬਾਈ, ਚੋ ਕੇ ਦੇਖਣਗੇ, ਬੱਚਾ ਛੱਡਣਗੇ। ਲੋ ਜੀ, ਚਲੋ ਜੀ, ਸੌਦਾ ਲੱਗਦਾ ਸਿਰੇ ਚੜ੍ਹ ਕੇ ਲੱਗਦਾ। ਸੋ ਮਾਲਕ ਕਰੇ ਕਿਰਪਾ ਤੇ ਵੱਧ ਤੋਂ ਵੱਧ ਜਾਨਵਰ ਵਿਕਣ ਮੰਡੀ ਦੇ ਉੱਤੇ, ਤਾਂ ਜੋ ਸਾਡੇ ਭਰਾਵਾਂ ਨੂੰ ਫਾਇਦੇ ਹੋਣ। ਜਿਹੜਾ ਕੋਈ ਵੇਚਣ ਆਉਂਦਾ
ਪ੍ਰਦੀਪ ਕੁਮਾਰ ਆਊਗਾ।
ਉਹਦਾ ਉਹਦੇ ਹੁਣ ਨਗ ਵਿਕੇ ਤੇ ਕੋਈ ਵਪਾਰ 'ਚ ਵਾਧਾ ਹੋਵੇ। ਦੇਖੋ ਚੱਲ ਪਿਆ ਸੌਦਾ, ਪੈਣ ਲੱਗ ਗਿਆ ਰੌਲਾ ਲੱਗਦਾ। ਆਹ ਦੇਖੋ ਸੌਦਾ ਹੋਣ ਲੱਗ ਗਿਆ ਲੱਗਦਾ। ਉਧਰੋਂ ਬਾਈ ਬੱਚਾ ਹੁਣ ਦੀ ਬੱਚੀ ਛੱਡੀ ਖੜਾ ਜਾਨਵਰ, ਬੱਚੇ ਨੂੰ ਦੇਖੋ ਧਾਰਾ ਮਾਰ ਕੇ ਦੇਖੀ ਜਾਂਦਾ। ਉਧਰ ਖੋਲ ਲਈ ਬਾਈਆਂ ਨੇ, ਲੈ ਗਏ ਗਾਂ। ਥਣ ਧੋਲੇ ਬਾਈ ਨੇ।
ਸੇਲ ਹੋ ਗਈ ਬਾਈ? ਕਿੰਨੇ ਦੀ?
ਚਲੋ ਪਾਸ ਕਰ ਦੇਣਾ।
ਕਰ ਲਓ ਬਾਅਦ। 1,05,000 ਦੀ। ਠੀਕ ਹੈ। ਕਿਹੜੇ ਏਰੀਏ ਚੋਂ ਆਈ ਹੈ ਗਾਂ? ਏਰੀਆ ਕਿਹੜਾ ਆਪਣਾ? ਅੱਛਾ, ਫਰੀਦਕੋਟ ਤੋਂ ਆਈ ਹੈ ਗਾਂ।
ਫਰੀਦਕੋਟ। ਫਰੀਦਕੋਟ ਜ਼ਿਲ੍ਹਾ।
ਠੀਕ ਹੈ, ਠੀਕ ਹੈ। ਬੱਚੀ ਹੈ ਕਿ ਬੱਚਾ ਅੱਗੇ?
ਬੱਚਾ। ਬੱਚਾ।
ਬੱਚਾ। ਬਹੁਤ ਸੋਹਣਾ ਬੱਚਾ ਨਾ। 1,05,000 ਦੀ ਇਹ ਵੀ ਅੱਗੇ ਬਾਈ ਜੀ। ਦੋ ਸੌਦੇ ਹੋ ਗਏ। ਇੱਕ ਪਹਿਲਾਂ ਗਾਂ ਸੁਣੀ ਹੈ 1.5 ਦੀ ਵਿਕੀ ਤੇ ਆਹ ਵੀ 1.5 ਦੀ ਵਿਕੀ ਹੈ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਪੇਜ ਨੂੰ ਕਰੋ ਫੋਲੋ। ਧੰਨਵਾਦ ਜੀ।